ਜਿਹੜੇ ਖਾ ਕੇ ਜੀਭ ਵਾਲੀਆਂ ਗੋਲੀਆਂ ਐਵੇਂ ਕਮੈਂਟਾਂ 'ਚ ਵਾਧੂ ਘਾਟੂ ਬੋਲਦੇ ਹੁੰਦੇ ਨੇ ਆਹ ਅੱਜ ਉਹਨਾਂ ਨੂੰ ਜਵਾਬ ਆ। ਗੋਰਾ ਟਾਇਲ ਦੀ ਵੀਡੀਓ ਪਾਈ ਸੀ, ਕਹਿੰਦੇ ਜੇ ਮੰਜਾ ਘੜੀ ਸਲੋ ਝਰੀਟਾਂ ਪੈ ਜਾਂਦੇ ਨੇ। ਕਿਉਂ ਲਾਲਾ, ਪੈਂਦੀਆਂ ਨੇ?
ਉਹੀ ਤਾਂ ਗੱਲ ਆ, ਪਿੰਡੋਂ ਐਡੀ ਦੂਰ ਮੰਜਾ ਚਕਾ ਲਿੱਤਾ ਸਰਪੰਚ ਨੇ।
ਆਹ ਦੇਖ ਹੁਣ ਝਰੀਟਾਂ ਪਾ ਕੇ ਦਿਖਾਉਣੇ ਆਗੇ। ਪੰਜਾਬ ਦਾ ਨਹੀਂ, ਪੂਰੇ ਭਾਰਤ ਦਾ ਸਭ ਤੋਂ ਮਸ਼ਹੂਰ ਟਾਈਲਾਂ ਦਾ ਸ਼ੋਰੂਮ ਗੋਰਾ ਟਾਇਲ। ਆਹ ਧਰ ਲੈ ਟਾਈਲਾਂ ਦੇ ਮੰਜਾ ਕਿੱਥੇ ਆਊ ਜੀ?
ਕਸਾਓ ਜੀ, ਜਿੰਨੀਆਂ ਮਰਜ਼ੀ ਕਸਾਓ, ਆ ਲਓ ਆ ਲਓ ਕਸਾਈ ਜਾਓ ਜਿੰਨੀਆਂ ਮਰਜ਼ੀ। ਜੇ ਝਰੀਟ ਪੈ ਗਈ ਤਾਂ ਗੋਰਾ ਟਾਇਲ ਫ੍ਰੀ ਲਵਾ ਕੇ ਦਊਗਾ ਜੀ ਤੁਹਾਨੂੰ ਟਾਇਲਾਂ। ਹੋਰ ਦੱਸੋ ਜੀ।
ਆਹ ਦੇਖੋ ਜੀ, ਪਈਆ ਕੋਈ ਝਰੀ
ਮੈਂ ਕਿਹਾ ਜੀ ਜੇ ਝਰੀਟਾਂ ਪੈ ਗਈਆਂ ਸਰਪੰਚ ਸਾਹਿਬ, ਗੋਰਾ ਟਾਇਲ ਫ੍ਰੀ ਟਾਇਲਾਂ ਲਵਾ ਕੇ ਦਊਗਾ ਜੀ, ਚੈਲੰਜ ਆਏ ਵੀ। ਮੈਂ ਕਿਹਾ ਆਹ ਚੈੱਕ ਕਰ ਲਓ ਜੀ ਤੁਸੀਂ ਹੋਰ ਦੱਸੋ
ਦੇਖੋ ਜੀ। ਕਿਉਂ ਮੰਨਦੇ ਹੋ ਹੱਥ ਫੇਰੋ ਲਾਲਾ ਜੀ ਥੱਲੇ
ਹੱਥ ਤਾਂ ਫੇਰ ਨਾ ਭਾਈ ਕਮੈਂਟ ਕਰਕੇ ਵੀ ਪੰਗਾ ਨਾ ਲਿਆ ਕਰੋ।
ਆਹ ਦੇਖੋ ਜੀ, ਹੁਣ ਤੁਹਾਨੂੰ ਦੱਸਦਾ ਟਾਈਲਾਂ ਦੀ ਵੈਰਾਈਟੀ। ਜਿਵੇਂ ਟਾਇਲ ਆ ਜੀ, ਕਿੰਨੇ ਬਾਏ ਕਿੰਨੇ ਦੀ ਆ?
ਇਹ 32 ਚੌਂਟ ਦਾ ਸਾਈਜ਼ ਹੈ ਜੀ ਸਰਪੰਚ ਸਾਹਿਬ, ਅਨਲਿਮਟਿਡ ਸਾਈਜ਼ ਤੇ ਅਨਲਿਮਟਿਡ ਕਲਰ ਪਏ ਆ ਆਪਣੇ ਕੋਲੇ ਗੋਰਾ ਟਾਇਲ ਦੇ ਵਿੱਚ।
ਰੇਟ?
ਰੇਟ ਕਮੈਂਟਾਂ ਦੇ ਵਿੱਚ ਪੁੱਛ ਲਓ ਜੀ ਕੀ ਆ ਗੋਰਾ ਟਾਇਲ ਦੇ ਜੀ।
ਪਰ ਤੁਸੀਂ ਦੱਸ ਦਿਓ ਕੀ ਰੇਟ ਹੈ ਜੀ ਕਮੈਂਟਾਂ 'ਚ ਤਾਂ ਇਹ 40 50 45 ਐ ਹੋਊਗਾ।
ਜੋ ਵੀ ਸਹੀ ਰੇਟ ਦੱਸੂਗਾ ਜੀ, ਉਹਨਾਂ ਨੂੰ ਗੋਰਾ ਟਾਇਲ ਵੱਲੋਂ ਆਪਾਂ ਪ੍ਰੀਮੀਅਮ ਵਾਚ ਦੇਵਾਂਗੇ ਜੀ।
ਲਓ ਹੁਣ ਤੁਸੀਂ ਦੱਸੋ ਜੀ ਕਮੈਂਟਾਂ 'ਚ ਆਹ ਟਾਇਲ ਦਾ ਕੀ ਰੇਟ ਹੋ ਸਕਦਾ ਹੈਗਾ। ਪੂਰੇ ਭਾਰਤ 'ਚੋਂ ਕਿਤੇ ਨਹੀਂ ਮਿਲਣੀ, ਬਸ ਗੋਰਾ ਟਾਇਲ ਹੀ ਦੇਊਗਾ ਤੁਹਾਨੂੰ ਸਭ ਤੋਂ ਸਸਤੀ ਟਾਇਲ। ਜਿਹਨੇ ਵੀ ਘਰ ਕੋਠੀ ਬਣਾ ਲਿਆ, ਟਾਇਲਾਂ ਲੈਣ ਨੇ, ਇਸ ਤਰ੍ਹਾਂ ਬਾਥਰੂਮਾਂ ਚ ਲਾਉਣ ਵਾਲੇ ਟਾਇਲਾਂ, ਫਰਸ਼, ਤਾਂ ਇੱਕੋ ਹੀ ਨਾਂ ਯਾਦ ਰੱਖਿਓ, ਗੋਰਾ ਟਾਇਲ, ਰਾਮਪੁਰਾ ਫੂਲ।